ਸਾਡਾ ਹੱਕ
ਇੱਥੇ ਰੱਖ।
ਲਾਓ, ਲਾਓ। ਸਾਹਮਣੇ ਦੇਖਣਾ ਜੀ, ਸਾਹਮਣੇ ਦੇਖਣਾ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸੋ ਬਹੁਤ ਬਹੁਤ ਧੰਨਵਾਦ ਸਾਰੇ ਆਪਣੇ ਪ੍ਰੈਸ ਵਾਲੇ ਭਰਾਵਾਂ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਠੇ ਹੋਏ ਨੇ। ਮੈਂ ਤੁਹਾਡਾ ਵੀ ਸਾਰਿਆਂ ਦਾ ਔਰ ਆਪਣੇ ਸਮੁੱਚੇ ਸਾਰੇ ਕੌਂਸਲਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ। ਅੱਜ ਨਿਗਮ ਮੈਂ ਇਕੱਲਾ ਹੀ ਨਹੀਂ, ਅੱਜ ਸਾਰੇ ਕੌਂਸਲਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਨੇ, ਸਾਰਿਆਂ ਨੂੰ ਪ੍ਰੋਬਲਮ ਹੈ। ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਲੋਕਾਂ ਨੂੰ ਆਪਣੇ ਕੌਂਸਲਰਾਂ ਕੋਲ ਬਹੁਤ ਉਮੀਦਾਂ ਨੇ ਕਿ ਉਹਨਾਂ ਦੀ ਵਾਰਡ ਦੀ ਡਿਵੈਲਪਮੈਂਟ ਹੋਏਗੀ, ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਏਗੀ। ਔਰ ਅੱਜ 2 ਮਹੀਨੇ ਹੋ ਗਏ ਕਾਰਪੋਰੇਸ਼ਨ 'ਚ ਅਸੀਂ ਕੌਂਸਲਰ ਬਣੇ ਆ, ਇੱਕ ਪੈਸੇ ਦੀ ਵੀ ਡਿਵੈਲਪਮੈਂਟ ਜਿਹੜੀ ਕਾਰਪੋਰੇਸ਼ਨ ਵੱਲੋਂ ਨਹੀਂ ਕਰਾਈ ਗਈ। ਸੋ ਅੱਜ ਅਸੀਂ ਸਾਰੇ ਕੌਂਸਲਰ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਕਿਉਂਕਿ Mayor ਨੂੰ ਤਾਂ ਅਸੀਂ Mayor ਮੰਨਦੇ ਹੀ ਨਹੀਂ। Mayor ਤੇ ਜਾਅਲੀ Mayor ਹੈ, ਉਹ ਤੇ ਨਾ ਵੋਟਾਂ ਤੋਂ ਬਣਿਆ ਹੈ, ਨਾ ਕੌਂਸਲਰਾਂ ਦੀ ਵੋਟਾਂ ਤੋਂ ਬਣਿਆ। ਇਸ ਕਰਕੇ ਅਸੀਂ Mayor ਨੂੰ ਜਾਅਲੀ Mayor ਡਿਕਲੇਅਰ ਕੀਤਾ ਹੈ ਕਾਂਗਰਸੀਆਂ ਸਾਰਿਆਂ ਨੇ, ਔਰ ਸ਼ਹਿਰ ਵਾਸੀਆਂ ਨੇ ਵੀ ਕਰਤਾ ਉਹਨੂੰ ਡਿਕਲੇਅਰ ਕਿ ਇਹ ਜਾਅਲੀ Mayor ਹੈ। ਸੋ ਅਸੀਂ ਕਮਿਸ਼ਨਰ ਸਾਹਿਬ ਨੂੰ ਅੱਜ ਮਿਲ ਕੇ ਸਾਰੀ ਆਪਣੀ ਵਾਰਡ ਦੀਆਂ ਬੇਨਤੀ, ਇੱਕ ਰਿਕੁਐਸਟ ਕੀਤੀ ਹੈ। ਔਰ ਉਸ ਦੇ ਨਾਲ ਹੀ ਇੱਕ ਮੈਂ ਤਾਲਾ ਜਿਹੜਾ ਬੜੀ ਵਧੀਆ ਬ੍ਰਾਂਡਡ ਕੰਪਨੀ ਦਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਉਹ ਜਿਹੜਾ ਜਾਅਲੀ Mayor ਬਹਾਇਆ, ਕਿਉਂਕਿ ਉਹਦਾ ਰਾਈਟ ਨਹੀਂ ਉਸ ਕੁਰਸੀ ਤੇ ਬਹਿਣ ਦਾ, ਉਹ ਤਾਲਾ ਉਹਦੇ ਦਫ਼ਤਰ ਤੇ ਲਾਓ। ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੇ ਸਾਡੇ ਰਿਟ ਪੈਂਡਿੰਗ ਹੈ, ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਉਹ ਜਿਹੜਾ ਫੈਸਲਾ ਸਾਡੀ ਜਿੱਤ ਹੋਏਗੀ ਉੱਥੋਂ ਔਰ ਸੱਚ ਦੀ ਜਿੱਤ ਹੋਏਗੀ ਉੱਥੋਂ। ਔਰ ਉਹ ਤਾਲਾ
ਕਿੱਥੇ ਬ੍ਰਾਂਡਡ ਕੰਪਨੀ ਦਾ ਤਾਲਾ ਕਿੱਥੇ ਜੇ?
ਤਾਲਾ ਕਮਿਸ਼ਨਰ ਸਾਹਿਬ ਨੇ ਆਪਣੀ ਜੇਬ 'ਚ ਰੱਖ ਲਿਆ, ਕਮਿਸ਼ਨਰ ਸਾਹਿਬ ਨੂੰ ਦੇ ਦਿੱਤਾ ਹੈ। ਉਹ ਦੇਖੋ, ਅਸੀਂ ਕਾਨੂੰਨ 'ਚ ਰਹਿ ਕੇ ਕਾਨੂੰਨ ਨੂੰ ਮੰਨਣ ਵਾਲੇ ਸਾਰੇ ਹੈਗੇ ਆ, ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਸੋ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਦੇ ਦਿੱਤਾ, ਕਿਉਂਕਿ ਕੰਪੀਟੈਂਟ ਅਥਾਰਟੀ ਹੈ ਕਮਿਸ਼ਨਰ ਸਾਹਿਬ, ਉਹਨਾਂ ਨੂੰ ਉਹ ਤਾਲਾ ਦਿੱਤਾ ਹੈ ਕਿ ਉਹ Mayor ਦੇ ਦਫ਼ਤਰ ਉਨੀ ਦੇਰ ਤਾਲਾ ਲਾ ਦਿਓ ਜਿੰਨੀ ਦੇਰ ਮਾਨਯੋਗ ਹਾਈ ਕੋਰਟ ਤੋਂ ਹੁਕਮ ਨਹੀਂ ਆਉਂਦਾ।
ਤਾਲਾ ਲਾਉਣ ਨਾਲ ਕੋਈ ਸਪੈਸ਼ਲ ਕੋਈ ਚੀਜ਼ ਹੋਏਗੀ ਜੀ?
ਦੇਖੋ, ਕੰਮ ਤੇ ਸੁਮਿਤ ਜੀ ਕੋਈ ਹੋ ਨਹੀਂ ਰਿਹਾ ਕਾਰਪੋਰੇਸ਼ਨ ਦਾ। ਇਹ ਸਿਰਫ ਕੁਰਸੀ ਤੇ ਬਹਿ ਕੇ, ਮੈਂ ਤੇ ਹੁਣ ਕਹਿਣਾ ਨਹੀਂ ਚਾਹੁੰਦਾ, ਮੈਂ ਉਹ ਸਾਰੇ ਵਿਦ ਪ੍ਰੂਫ, ਵਿਦ ਡਾਕੂਮੈਂਟਸ ਆਵਾਂਗਾ ਕਿ ਸ਼ਹਿਰ 'ਚ ਇਸ ਵੇਲੇ ਜੋ ਬਿਲਡਿੰਗਾਂ ਦਾ ਸੌਦਾ, ਜੋ ਗਲਤ ਕੰਮਾਂ ਦੇ ਇੱਥੋਂ ਡੀਲ ਹੋ ਰਹੀ ਹੈ ਕਾਰਪੋਰੇਸ਼ਨ 'ਚ ਬਹਿ ਕੇ, ਉਸ ਕਰਕੇ ਉਹ ਜਿੱਦਣ ਵਿਦ ਪ੍ਰੂਫ, ਵਿਦ ਡਾਕੂਮੈਂਟਸ ਮੈਂ ਪ੍ਰੈਸ ਕਾਨਫਰੰਸ ਕਰਾਂਗਾ, ਸਾਰੇ ਕੌਂਸਲਰ ਸਾਹਿਬਾਨ ਬੈਠਾਂਗੇ ਅਸੀਂ, ਉਸ ਦਿਨ ਤੁਹਾਨੂੰ ਦੱਸਾਂਗੇ ਕਿ ਕਾਰਪੋਰੇਸ਼ਨ ਦਾ ਇਸ ਵੇਲੇ ਇਹ Mayor ਜਿਹੜਾ ਜਾਅਲੀ Mayor ਹੈ, ਕੀ ਕੀ ਡੀਲਾਂ, ਕੀ ਕੀ ਉੱਥੇ ਸੌਦੇਬਾਜ਼ੀ ਕੀਤੀ ਜਾ ਰਹੀ ਹੈ।
ਹੁਣ ਕਿੰਨੀ ਤਰੀਕ
ਕਮਿਸ਼ਨਰ ਸਾਹਿਬ ਦਾ ਕੀ ਰਿਸਪੌਂਸ ਰਿਹਾ ਜੀ, ਤੁਸੀਂ ਸ਼ਿਕਾਇਤਾਂ ਦਿੱਤੀਆਂ?
ਦੇਖੋ, ਕਮਿਸ਼ਨਰ ਸਾਹਿਬ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵਿਦ ਇਨ ਅ ਵੀਕ ਜਿਹੜੀ ਖਾਸ ਕਰਕੇ ਕੂੜੇ ਦੀ ਲਿਫਟਿੰਗ ਦੀ ਔਰ ਪੀਣ ਵਾਲਾ ਪਾਣੀ ਔਰ ਸੀਵਰੇਜ ਦੀ ਜਿਹੜੀ ਮੇਜਰ ਪ੍ਰੋਬਲਮ ਹੈ, ਉਹਨਾਂ ਨੇ ਸਾਰੇ ਕੌਂਸਲਰ ਨੂੰ ਕਿਹਾ ਕਿ ਮੈਨੂੰ ਇੱਕ ਹਫ਼ਤੇ ਦੇ ਅੰਦਰ ਟਾਈਮ ਦਿਓ, ਵਿਸ਼ਵਾਸ ਦਿਵਾਇਆ ਹੈ ਔਰ ਮੈਨੂੰ ਉਮੀਦ ਵੀ ਹੈ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਅਫਸਰ ਨੇ ਔਰ ਉਹ ਕੰਮ ਜ਼ਰੂਰ ਕਰਨਗੇ।
ਤੁਹਾਡੇ ਕੌਂਸਲਰ ਪੂਰੇ ਆਏ ਨੇ ਜਾਂ ਕੋਈ ਸ਼ਾਰਟ ਵੀ ਨੇ ਕੌਂਸਲਰ?
ਤੁਸੀਂ ਆਪ ਕਾਊਂਟ ਕਰ ਲਓ ਜੀ, ਸਾਰੇ ਕਾਊਂਟ, ਇੱਕ ਅੱਧਾ ਕੌਂਸਲਰ ਨਹੀਂ ਆਇਆ ਹੋਊਗਾ ਕੋਈ ਕਿਸੇ ਮਜਬੂਰੀ ਕਰਕੇ।
ਬਾਹਰ ਕੋਈ ਜਾ ਸਕਦਾ ਹੈ। ਬਾਕੀ ਆਲਮੋਸਟ ਸਾਰੇ ਕੌਂਸਲਰ 41 ਦੇ 41, ਔਰ ਜਿਹੜਾ ਨਹੀਂ ਵੀ ਆਏ, ਉਹਨਾਂ ਨੇ ਸਾਡੇ ਨਾਲ ਹੀ ਨੇ, ਉਹ ਫੋਨ ਤੇ ਸਾਡੇ ਨਾਲ ਇਨ ਸੰਪਰਕ, ਉਹਨਾਂ ਨੇ ਆਪਣਾ ਲੈਟਰ ਪੈਡ ਭੇਜਤਾ ਆਪਣੇ ਵਾਰਡਾਂ ਦੇ ਕੰਮਾਂ ਦਾ।
114 ਕਰੋੜ ਦਾ ਜਿਹੜਾ ਟੈਂਡਰ ਇਹਨਾਂ ਨੇ ਲਗਾਏ, ਉਹਦੇ ਬਾਰੇ ਤੁਸੀਂ?
ਉਹ ਸਾਡੇ ਕੌਂਸਲਰ ਅਸ਼ਵਨੀ ਕਾਲੇ ਸ਼ਾਹ ਜੀ, ਇਹਨਾਂ ਨੇ ਉਹਨਾਂ ਦੇ ਬਾਰੇ ਗੱਲ ਕੀਤੀ ਹੈ।
ਕਿਸ ਵੀ
ਉਹ ਸਮਾਰਟ ਸਿਟੀ ਦੇ ਕੰਮ ਹੈ। ਕੁਝ ਦੋ ਟੈਂਡਰ ਜਿਹੜੇ ਕਾਰਪੋਰੇਸ਼ਨ ਨੂੰ ਲਾਏ ਗਏ, ਪਰ ਮੈਂ ਫਿਰ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਨਾ ਤੇ ਕਾਰਪੋਰੇਸ਼ਨ ਜਿੰਨੀ ਦੇਰ ਹਾਊਸ ਪਾਵਰ ਨਹੀਂ ਦੇਗਾ, ਉਨੀ ਦੇਰ ਐਫਐਨਸੀਸੀ ਦੀ ਕਮੇਟੀ ਨਹੀਂ ਬਣੇਗੀ, ਉਹ ਟੈਂਡਰ ਸਿਰੇ ਨਹੀਂ ਲੱਗਣਗੇ। ਔਰ ਮੈਂ ਕਹਾਂਗਾ ਕਿ ਹਾਊਸ ਉਨੀ ਦੇਰ ਬੁਲਾਇਆ ਨਹੀਂ ਜਾਣਾ ਜਿੰਨੀ ਦੇਰ 'ਚ ਇਹ ਜਾਲੀ ਮੇਅਰ ਉਤਰੇਗਾ ਨਹੀਂ।
ਜੇ ਟਾਈਮ ਬਾਉਂਡ ਕੀਤਾ ਤੁਸੀਂ, ਟਾਈਮ ਬਾਉਂਡ ਵਿੱਚ ਨਹੀਂ ਕੰਮ ਸ਼ੁਰੂ ਹੁੰਦੇ, ਫਿਰ ਧਰਨਾ ਦੇਗੇ?
ਬਿਲਕੁਲ ਕਰਾਂਗੇ ਜੀ। ਦੇਖੋ, ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਫਿਰ ਗੱਲ ਕਵਾਂਗਾ, ਲੋਕਾਂ ਨੇ ਸਾਡੇ ਤੋਂ ਵੋਟਾਂ ਪਾਈਆਂ, ਉਹਨਾਂ ਨੂੰ ਬਹੁਤ ਉਮੀਦ ਹੈ ਸਾਡੇ ਤੇ। ਜੇ ਲੋਕਾਂ ਦੇ ਅਸੀਂ ਕੰਮ ਨਹੀਂ ਕਰਾਂਗੇ, ਫਿਰ ਸਾਨੂੰ ਆਪਣਾ ਰਾਈਟ ਤੇ ਆਪਣੇ ਧਰਨਿਆਂ ਤੇ ਬਹਿਣਾ ਪਏਗਾ।
ਦੀ ਮੀਟਿੰਗ ਜਿਹੜੀ ਜੀ, ਸ਼ਹਿਰ ਦੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਸ਼ਹਿਰ ਦੀ ਆਵਾਜ਼ ਚੁੱਕੀ ਗਈ ਹੈ। ਅੱਜ ਉਹ 41 ਕੌਂਸਲਰ ਜਿਨ੍ਹਾਂ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਉਮੀਦ ਹੈ, ਸ਼ਹਿਰ ਦੇ ਡਿਵੈਲਪਮੈਂਟ ਦੀ ਆਵਾਜ਼ ਚੁੱਕਣ ਵਾਸਤੇ ਆਏ ਸਨ ਔਰ ਅੱਜ ਕਮਿਸ਼ਨਰ ਸਾਹਿਬ ਨੂੰ ਸਾਰੇ ਅੰਮ੍ਰਿਤਸਰ ਦੇ ਮਸਲਿਆਂ ਬਾਰੇ, ਮੁਸ਼ਕਲਾਂ ਬਾਰੇ, ਸ਼ਹਿਰ ਦੇ ਵਿੱਚ ਸਟਰੀਟ ਲਾਈਟ ਦੀ, ਸੀਵਰੇਜ ਦੀ, ਗੰਦੇ ਪਾਣੀ ਦੀ ਔਰ ਅਵਾਰਾ ਕੁੱਤਿਆਂ ਦੀ ਜਿਹੜੀ ਸਮੱਸਿਆਵਾਂ, ਉਹਦੇ ਬਾਰੇ ਜਾਗਰੂਕ ਕਰਾਇਆ ਗਿਆ। ਔਰ ਜਿਹੜਾ ਤਾਲੇ ਦੀ ਗੱਲ ਕਰ ਰਹੇ ਜੇ, ਉਹ ਤਾਲਾ ਦਿੱਤਾ ਗਿਆ ਵੀ ਜਿਹੜਾ Mayor 24 ਕੌਂਸਲਰਾਂ ਦਾ Mayor ਬਣਿਆ ਹੈ, ਜਿਹੜੀ ਸ਼ਹਿਰ ਦਾ Mayor ਨਹੀਂ ਬਣਿਆ, ਉਸ Mayor ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਗਿਆ ਵੀ ਇਹ Mayor ਜਾਲੀ Mayor ਹੈ।
ਕਾਂਗਰਸ ਕਹਿੰਦੀ ਜਾਲੀ Mayor ਹੈ।
ਨਹੀਂ, ਗੁਰੂ ਰਾਮਦਾਸ ਦੀ ਨਗਰੀ ਸਾਰੀ ਕਹਿੰਦੀ ਹੈ ਜੀ, ਸਾਰੇ ਸ਼ਹਿਰ, ਤੁਸੀਂ ਸ਼ਹਿਰ ਦੇ ਵਿੱਚ ਕਿਸੇ ਨੂੰ ਪੁੱਛ ਲਓ, ਸਭ ਨੂੰ ਪਤਾ ਮੋਤੀ ਭਾਟੀਆ ਕਿਸ ਤਰ੍ਹਾਂ Mayor ਬਣਿਆ।
ਤੇ ਕੀ ਰਣਨੀਤੀ ਰਹੇਗੀ? ਤਾਲਾ ਜਿਹੜਾ ਦੇ ਕੇ ਆਏ, ਖਾਸ ਕਰ ਤਾਲੇ ਦੀ ਬੜੀ ਚਰਚਾ ਹੈਗੀ ਹੈ।
ਦੇਖੋ ਜੀ, ਅਸੀਂ ਕਮਿਸ਼ਨਰ ਸਾਹਿਬ ਨੂੰ ਤਾਲਾ ਦੇ ਕੇ ਆਏ ਹਾਂ ਵੀ ਉਸ ਤਾਲਾ ਲਗਾ ਬਿਲਕੁਲ, ਉਹਨਾਂ ਨੇ ਐਕਸੈਪਟ ਕਰ ਲਿਆ ਜੀ।
ਐਕਸੈਪਟ ਕਰ ਲਿਆ ਉਹਨਾਂ ਨੇ? ਟਾਈਮ ਬਾਉਂਡ ਰਹੇਗਾ?
ਬਿਲਕੁਲ, 10 ਦਿਨ ਦਾ ਟਾਈਮ ਹੈ ਜੀ। ਉਸ ਤੋਂ ਬਾਅਦ ਅਗਲੀ ਰਣਨੀਤੀ ਫਿਰ ਤਿਆਰ ਕੀਤੀ ਜਾਊਗੀ ਜੇ ਉਹ ਤੋਂ ਕੋਈ ਕਾਰਵਾਈ ਨਾ ਹੋਈ। ਵੈਸੇ ਸਾਨੂੰ ਉਮੀਦ ਹੈ ਵੀ ਸਾਨੂੰ ਆਪਣੇ ਕਾਨੂੰਨ ਤੋਂ ਪੂਰੀ ਆਸ ਹੈ, ਬਹੁਤ ਜਲਦੀ ਹਾਈ ਕੋਰਟ ਵੱਲੋਂ।
ਕਾਂਗਰਸ ਦੇ ਕੌਂਸਲਰ ਆਪਣਾ ਸਦਨ ਚਲਾਉਣਗੇ?
ਬਿਲਕੁਲ ਆਪਣਾ ਸਦਨ ਚਲਾਵਾਂਗੇ ਜੀ, ਸਦਨ ਨਹੀਂ ਚਲਾਵਾਂਗੇ। ਕਮਿਸ਼ਨਰ ਸਾਹਿਬ ਬੈਠੇ ਨੇ, ਉਹਨਾਂ ਕੋਲ ਅੱਜ ਵੀ ਕੰਮ ਲੈ ਕੇ ਆਏ ਆ, ਆਪਣੇ ਕੰਮਾਂ ਦੇ ਲੈਟਰ ਪੈਡ ਦਿੱਤੇ ਨੇ। ਲੋਕਾਂ ਦੇ ਕੰਮ ਕਰਾਉਣ ਦੇ ਲਈ ਕਾਂਗਰਸ ਦੇ ਕੌਂਸਲਰ ਜਿਹੜੇ ਆ, ਜੋ ਲੋਕਾਂ ਨੇ ਮੈਂਡੇਟ ਦਿੱਤਾ ਹੈ, ਉਹਦੇ ਲਈ ਪੂਰੀ ਤਰ੍ਹਾਂ ਵਚਨਬੱਧ ਨੇ ਔਰ ਕਾਂਗਰਸ ਦੇ ਕੌਂਸਲਰ ਸ਼ਹਿਰ ਦੀ, ਗੁਰੂ ਰਾਮਦਾਸ ਨਗਰ ਦੀ ਸੇਵਾ ਕਰਨ ਦੇ ਲਈ ਵਚਨਬੱਧ ਨੇ ਔਰ ਉਹਦੇ ਲਈ ਕਿਸੇ ਤਰ੍ਹਾਂ ਦੀ ਵੀ ਲੜਾਈ ਲੜਨੀ ਪਏਗੀ ਆਪਣੇ ਸ਼ਹਿਰ ਦੇ ਲਈ, ਅਸੀਂ ਲੜਾਂਗੇ।
ਮੀਟਿੰਗ ਕਰਕੇ ਆਏ, ਕੀ ਮੀਟਿੰਗ 'ਚ ਰਿਹਾ, ਕਿਹੜੇ ਕਿਹੜੇ ਡਿਵੈਲਪਮੈਂਟ ਦੇ ਕੰਮ ਦੱਸੇ ਆ?
ਅਸੀਂ ਤਾਂ ਭਾਜੀ ਡਿਵੈਲਪਮੈਂਟ ਕੀ, ਸਾਡੇ ਦੇ ਵਾਰਡ 34 ਦੇ ਵਿੱਚ ਗੰਦੇ ਪਾਣੀ ਦਾ ਐਡਾ ਬੁਰੇ ਹਾਲਾਤ ਆ, ਜਿਹਦਾ ਹਿਸਾਬ ਹੀ ਕੋਈ ਨਹੀਂ ਆ। ਮੈਂ ਕਮਿਸ਼ਨਰ ਸਾਹਿਬ ਨੂੰ ਅੱਗੇ ਕਿਹਾ ਸੀਗਾ, ਬੇਨਤੀ ਕੀਤੀ, ਮਹਾਰਾਜ ਵੇਖੋ, ਆਜ਼ਾਦ ਦੇਸ਼ ਆ, ਲੋਕਾਂ ਸਾਨੂੰ ਜਿਤਾਇਆ। ਅੱਜ 18 ਦਿਨ ਹੋ ਗਿਆ, ਜਵਾਹਰ ਨਗਰ ਨਿਊ ਸਲੱਮ ਏਰੀਆ 34 ਨੰਬਰ ਵਾਰਡ ਦਾ, ਉਥੋਂ ਤੇ ਕੋਈ ਅਫਸਰ ਕੋਈ ਸੁਣਵਾਈ ਨਹੀਂ ਹੈ। ਲੋਕੀ ਮਜਬੂਰ ਹੋ ਗਿਆ, ਮੈਂ ਮਜਬੂਰ ਹੋ ਗਿਆ ਲੋਕਾਂ ਘਰ ਜਾ ਜਾ ਕੇ ਲੋਕਾਂ ਘਰ, ਪਰ ਨਹੀਂ ਕੋਈ ਅਫਸਰ ਆਖੇ ਨਹੀਂ ਲੱਗਦਾ। ਪਤਾ ਨਹੀਂ ਕਾਰਪੋਰੇਸ਼ਨ ਕਿਸ ਤਰ੍ਹਾਂ ਚੱਲਦੀ ਰਹੀ ਅੱਗੇ।
ਉਮੀਦ ਆ ਅੱਜ ਮੀਟਿੰਗ ਹੋਈ ਹੈ ਕਮਿਸ਼ਨਰ ਸਾਹਿਬ?
ਹਾਂ, ਵਾਅਦਾ ਕਮਿਸ਼ਨਰ ਸਾਹਿਬ ਨੇ ਕੀਤਾ ਵੀ ਮੈਂ ਤੁਹਾਡਾ ਕਰਾ ਦੇਣਾ ਵਾ, ਨਹੀਂ ਕਰਾਉਣਗੇ ਫਿਰ ਕਰ ਲਾਂਗੇ, ਜਿੱਦਾਂ ਸਾਨੂੰ ਤਰੀਕਾ ਉਹਦੇ ਕਰਨੇ।
ਤੇ ਕੌਂਸਲਰ ਸਾਰੇ ਸੀਗੇ ਕਾਂਗਰਸ ਦੇ?
ਹਾਂ, ਸਾਰੇ ਸਾਰੇ 41 ਦੇ 41 ਆਏ ਸੀ।
ਤੇ Mayor ਮੰਨਦੇ ਤੁਸੀਂ ਮੋਤੀ ਭਾਟੀਆ ਨੂੰ ਜੀ?
ਉਹ ਵੱਖਰੇ ਇਸ਼ੂ ਆ, ਉਹ ਅਦਾਲਤ ਵਾ।
ਵਿਕਾਸ ਦਾ ਕੰਮ ਕੱਲਾ?
ਹਾਂਜੀ ਹਾਂਜੀ, ਵਿਕਾਸ ਪਹਿਲਾਂ ਜਿਹੜਾ ਸਾਨੂੰ ਜਿਤਾਇਆ, ਵਿਕਾਸ ਕਰਕੇ ਹੀ ਆਏ।